ਰੁੱਖ ਦੀਆਂ ਜਿੰਨੀਆਂ ਜੜ੍ਹਾਂ ਡੂੰਘੀਆਂ ਧਰਤੀ ਦੇ ਵਿੱਚ ਹੋਣਗੀਆਂ, ਓਨਾ ਹੀ ਉੱਚਾ ਉਹ ਅਸਮਾਨ ਵਿੱਚ ਜਾਂਦਾ ਹੈ। ਨੀਂਹ ਜਿੰਨੀ ਡੂੰਘੀ ਹੋਏਗੀ, ਉਹਦੇ ਉੱਤੇ ਇਮਾਰਤ ਵੀ ਓਨੀ ਉੱਚੀ ਉਸਾਰੀ ਜਾ ਸਕਦੀ ਹੈ। ਇਸੇ ਤਰ੍ਹਾਂ ਜਿੰਨੀ ਨਿਮਰਤਾ ਸਾਡੀ ਜ਼ਿੰਦਗੀ ਦੇ ਵਿੱਚ ਹੋਏਗੀ, ਓਨਾ ਹੀ ਗੁਣਾਂ ਦਾ ਵਿਕਾਸ ਸਾਡੀ ਜ਼ਿੰਦਗੀ ਦੇ ਵਿੱਚ ਹੋਏਗਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਵੀ ਪਿਤਾ ਜੀ ਦੇ ਕੋਲ ਆਉਂਦੇ ਸਨ ਤੇ ਅੱਖਾਂ ਨੀਵੀਆਂ ਕਰ ਲੈਣੀਆਂ। ਤੇ ਪਾਤਸ਼ਾਹ ਨੇ ਇੱਕ ਦਿਨ ਸਵਾਲ ਕੀਤਾ, ਪੁੱਤਰ ਜੀ, ਜਦੋਂ ਵੀ ਤੁਸੀਂ ਸਾਡੇ ਕੋਲ ਆਉਂਦੇ ਹੋ, ਅੱਖਾਂ ਨੀਵੀਆਂ ਕਿਉਂ ਕਰਦੇ ਹੋ? ਤੇ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਪਿਤਾ ਜੀ, ਜਿਨ੍ਹਾਂ ਨੂੰ ਆਪਣੇ ਔਗਣਾਂ ਬਾਰੇ ਪਤਾ ਹੋਵੇ, ਉਹ ਕਦੀ ਵੀ ਅੱਖਾਂ ਉੱਚੀਆਂ ਨਹੀਂ ਕਰਦੇ। ਤੇ ਪਾਤਸ਼ਾਹ ਜੀ ਨੇ ਘੁੱਟ ਕੇ ਗਲਵੱਕੜੀ ਨਾਲ ਪਾਇਆ ਤੇ ਆਖਿਆ, ਪੁੱਤਰ ਜੀ, ਇਹ ਨਿਮਰਤਾ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਰੱਖਿਓ, ਇਸੇ ਨਿਮਰਤਾ ਨੇ ਹੀ ਤੁਹਾਨੂੰ ਬੜੇ ਉੱਚੇ ਸਿੰਘਾਸਨ ਤੇ ਲੈ ਜਾਣਾ ਹੈ। ਆਪਾਂ ਬਾਣੀ 'ਚ ਵੀ ਪੜ੍ਹਦੇ ਹਾਂ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਇਹ ਨਿਮਰਤਾ ਸਾਡੇ ਵਿੱਚ ਹੋਵੇ।